ਕੇਂਦਰੀ ਮੰਤਰੀ ਅਮਿਤ ਸ਼ਾਹ ਨੂੰ ਪੱਤਰ ਲਿਖ ਕੇ ਲੋਕ ਸਭਾ ਮੈਂਬਰ ਸੁਖਵਿੰਦਰ ਸਿੰਘ ਰੰਦਾਵਾ ਨੇ ਸਿੱਖ ਸੰਗਤਾਂ ਦੇ ਲਈ ਕਰਤਾਰਪੁਰ ਕੋਰੀਡੋਰ ਖੋਲਣ ਦੇ ਅਤੇ ਪਾਕਿਸਤਾਨ ਵਿਚਕਾਰ ਸਮੁੱਚੇ ਗੁਰੂ ਧਾਮਾਂ ਦੀ ਯਾਤਰਾ ਮੁੜ ਬਹਾਲ ਕਰਨ ਦਾ ਮੁੱਦਾ ਉਠਾਇਆ ਹੈ ਜੀਹਾਂ ਦੱਸਦੇ ਉਹਨੇ ਕਿਹਾ ਕਿ ਸਿੱਖਾਂ ਦੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਹਨ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਜਥੇ ਦੇ ਰੂਪ ਦੇ ਵਿੱਚ ਵਿਦੇਸ਼ਾਂ ਤੋਂ ਗੁਰਦੁਆਮਾ ਦੀ ਯਾਤਰਾ ਕਰਦੀ ਹੈ ਹਰ ਸਾਲ ਸਿੱਖਾਂ ਦੇ ਇਹ दिली ਸ਼ਰਧਾ ਅਤੇ ਇੱਛਾ ਹੁੰਦੀ ਹੈ ਜਿਹੜੇ ਆਪਣੇ ਕੋਲ ਟੂਰ ਵਰਪ ਤੋਂ ਜਾ ਰਹੀ ਸੰਗਤ ਉਹਨਾਂ ਨੂੰ ਜਿਹੜੀ ਹੈ ਕਿੰਨੇ ਸਟੇਵਲ ਕੋਕ ਲਗਾਤੀ ਹੈ ਨਾ ਇਹੋ ਤੇ ਪਾਕਿਸਤਾਨ ਚ ਸਾਰੇ ਕੋਰਟਾਂ ਤੇ ਖੇਡਾਦੇ ਤੁਸੀਂ ਬੜਾ ਲੂਕੇ ਕਿ ਕਿੰਨੇ ਪਕਸਾਂ ਦਾ ਮੈਚ ਹੋ ਰਿਹਾ ਹੈ ਕਿ ਕ੍ਰਿਕਟ ਦਾ ਮੈਚ ਖਡਾਉਣਾ ਔਰ ਪਾਕਿਸਤਾਨਾ ਤੇ ਰੁਖ ਰੋਣਾ ਇਹ ਭਾਜਪਾ ਦੀ માનਸਿਕਤਾ ਦਾ ਪ੍ਰਗਟਾਵਾ ਹੋ ਗਿਆ ਹੈ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਆਰਡੀਨੇਟਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ ਉਹ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਰਦਾਰ ਰੂਪ ਚ ਤੇ ਉਹਨੂੰ ਖੁਲੋਣਾ ਚਾਹੀਦਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਕੋੜਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਨ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉੱਥੇ ਮੈਚ ਕਰ ਰਹੇ ਇਹਦੇ ਤੇ ਕਿੰਨੇ ਸਪਾਈਕ ਜੀ ਆਪਣੇ ਆਪ ਨੂੰ ਕਰ ਦਵੇ ਹੋਲੀ ਵੀ ਹਿੰਦੁਸਤਾਨ ਨੇ ক্রিকেট ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ ਖਿਆਲ ਹੈ ਕਿ ਲੋਕ ਉਸਨੂੰ ਟੀਵੀ ਔਨ ਵੀ ਨਹੀਂ ਕਰਦੇ ਪਰ ਧਰਮ ਨਿਸਤਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਇੱਕ ਤਾਂ ਮੈਂ ਇਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਜਵਾਬ ਦਿੱਤਾ ਮੈਂ ਇਹ ਕਿਹਾ ਨਾ ਕਿ ਧਰਮਕਸਤਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਗ ਤੋਂ ਬਾਅਦ ਉਹਨੂੰ ਖੋਲ੍ਹਿਆ ਨਹੀਂ ਗਿਆ ਜੇ ਬਾਕੀ ਸਾਰੇ ਚੀਜ਼ਾਂ ਕੁਝ ਫੜਦੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਕੁਨਾਂ ਨੇ ਸਾਬਤ ਹੀ ਪਾਰੇ ਪੂਰੇ ਦਿੱਕੂ ਨੂੰ ਨਾਨੇ ਤੱਕ ਨੂੰ ਖੁਦ ਘਟੋਲੇ ਦਾ ਸੰਸਦ ਵਿੱਚ ਮੈਟਰਲ ਮੁਕੀ ਕੋਈ ਪਹਿਲਾਂ ਵੀ ਚੱਕਿਆ ਹੁਣ ਵੀ ਚੱਕਿਆ ਜਿਹੜੇ ਆਪਣੇ ਕੋਰੀਡੋਰ ਵਰਕਪ ਤੇ ਜਾ ਰਹੀ ਸੰਗਤ ਉਹਨਾਂ ਨੂੰ ਜਿਹੜੀ ਹੈ ਕਿੰਨੇ ਚਾਵਲ ਕੋਕ ਲਗਾਤੀ ਹੈ ਨਾ ਇਹੋ ਤੇ ਪਾਕਿਸਤਾਨ ਜੋ ਸਾਰੇ ਕੋਰਤੋਂ ਦੇ ਖਵਾ ਦੇ ਤੁਸੀਂ ਕਿ ਕਿ ਕਿੰਨੇ ਪਕਸਾ ਦਾ ਮੈਚ ਹੋ ਰਿਹਾ ਹੈ ਇਹ ক্রিকেট ਦਾ ਮੈਚ ਖਡਾਉਣਾ ਔਰ ਪਾਕਿਸਤਾਨਾ ਤੇ ਰੁਖ ਰੋਣੀ ਇਹ ਭਾਜੀਪੀ ਦੀ ਮਾਨਸਿਕਤਾ ਦਾ ਕਰਤਾਵਾ ਹੋ ਗਿਆ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਆਰਡੀਨੇਟਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਆ ਉਹ ਇਨਫੋਰਮੇਸ਼ਨ ਮਿਲਣੀ ਚਾਹੀਦੀ ਆ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਰਦਾਰ ਰੂਪ ਚ ਤੇ ਉਹਨੂੰ ਖੁਲੋਣਾ ਚਾਹੀਦਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਪ੍ਰੋਡਕਟਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਿਤ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉਥੇ ਮੈਚ ਕਰ ਰਹੇ ਇਹਦੇ ਤਰਕ ਕਿ ਲੋਕ ਸਪੋਰਟ ਵੀ ਜਿਪੀ ਆਪਣੇ ਆਪ ਨੂੰ ਕਰ ਦਵੇ ਹੋਈ ਵੀ ਹਿੰਦੁਸਤਾਨ ਨੇ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ ਕਹਲਕ ਲੂਪ ਉਸਨ ਟੀਵੀ ਆਨ ਵੀ ਨਹੀਂ ਕਰਦੀ ਪਰ ਧਾਰਮਿਕ ਸਥਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਮੈਂ ਇਹ ਤੁਹਾਨੂੰ ਮੈਂ ਸਟਾਰਟਿੰਗ ਤੋਂ ਹੀ ਜਵਾਬ ਦਿੰਦਾ ਮੈਂ ਇਹ ਜਾਣਾਂ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਗ ਤੋਂ ਬਾਅਦ ਰੋਕ ਖੋੜਿਆ ਨਹੀਂ ਗਿਆ ਕਿ ਬਾਕੀ ਸਾਰੇ ਚੀਜ਼ਾਂ ਕੰਪਲਕਟੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰਨਾਨਕ ਸਾਹਿਬ ਦੇ ਬਾਰੇ ਪੂਰੇ ਦੇ ਕੋਨੇ-ਕੋਨਿਆਂ ਦੇ ਤੱਕ ਉਨੁਕ ਕੋਈ ਪਹਿਲਾਂ ਵੀ ਚੱਕਿਆ ਹੁਣ ਵੀ ਚੱਕਿਆ